ਇਹ 96 ਮਾਡਲ ਆ ਵੀਰੇ, ਟਾਇਰ ਵਗੈਰਾ ਬਿਲਕੁਲ ਨਵੇਂ ਆ। ਟੌਪ ਮਾਡਲ ਵਾਲੀ ਫਾਈਬਰ ਆਉਂਦੀ ਆ ਵੀਰੇ, ਮਿਸਤਰੀ ਬੰਦਾ ਲਿਆ ਸਕਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ।
ਇਸ ਤੋਂ ਉੱਤੇ ਤਾਂ ਆਪਾਂ ਕੁਛ ਕਹਿ ਵੀ ਨਹੀਂ ਸਕਦੇ ਹਨਾ।
ਸਰਵਿਸ ਸਰਵਿਸ ਵੀ ਹੋ ਜਾਂਦੀ ਆ, ਸਾਰਾ ਕੰਮ ਕਰਕੇ ਦਿੰਦੇ।
ਹਾਂਜੀ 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 ਹਾਂਜੀ, ਬਿਲਕੁਲ ਓਕੇ ਹੋਊਗਾ ਵੀਰੇ।
ਤੇ ਇਹਦੀ ਡਿਮਾਂਡ ਕਿੰਨੀ ਕਰਦੇ ਜੀ?
ਇਹਦੀ ਡਿਮਾਂਡ 2,10,000 ਰੁਪਏ ਡਿਮਾਂਡ ਆ ਵੀਰੇ। ਮੌਕੇ ਤੇ ਜਿਹੜਾ ਬੰਦਾ ਵੀਡੀਓ ਨੂੰ ਸ਼ੇਅਰ ਕਰਕੇ ਆਊ ਤੇ ਉਹਦਾ ਮਾਨਤਾਨ ਕੀਤਾ ਜਾਊਗਾ।
ਹਾਂਜੀ, ਇਹਦਾ ਯੈਸ ਨੋ ਦੱਸ ਦੇ ਬਈ ਨਿੱਕੇ ਵੀਰ।
ਯੈਸ ਨੋ 2 ਲੱਖ ਰੁਪਏ ਦੀ ਨਾ ਹੋਊਗੀ ਜੀ।
ਠੀਕ ਹੈ ਜੀ। 855 4 star, reverse PTO, top model ਵਾਲੇ ਸਾਰੇ ਫੀਚਰ ਆ, ਪਾਵਰ ਸਟੀਅਰਿੰਗ ਆ, ਡਬਲ ਪੰਪ ਆ, ਡਬਲ ਹੀ ਡਿਸਟ੍ਰੀਬਿਊਟਰ ਟਰੈਕਟਰ ਦੇ।
ਰੰਗ ਪੇਂਟ ਸਾਰਾ ਓਰੀਜਨਲ ਆ ਵੀਰੇ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ।
ਠੀਕ ਹੈ ਜੀ, ਠੀਕ ਹੈ। 265 DI ਭੂਮੀ ਪੁੱਤਰ ਵਾਲਾ ਟਰੈਕਟਰ ਆ ਗਿਆ ਜੀ। ਇਹ ਬਿਲਕੁਲ ਨਵਾਂ ਟਰੈਕਟਰ ਆ, ਗਿਣਤੀ ਦੇ ਘੰਟੇ ਚੱਲਿਆ ਹੋਇਆ, ਸਾਫ 1000 ਤਾਂ ਘੰਟੇ ਚੱਲਿਆ ਬਈ।
ਇਹ ਤਾਂ ਇਹ ਗਿਣਤੀ ਦੇ ਘੰਟੇ ਚੱਲਿਆ ਹੋਇਆ, 1000 ਘੰਟਾ ਚੱਲਿਆ ਹੋਇਆ ਜੀ।
ਮਾਡਲ ਵੀ ਦੱਸਦੇ, ਹੈਰਾਨ ਹੋ ਜਾਣਗੇ ਲੋਕ।
ਮਾਡਲ 2018 ਮਾਡਲ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਅੱਜ Moga Tractor Mandi ਤੇ। ਇਹ ਬਾਈ ਨਿੱਕੇ ਨਾਲ ਬਣਾਉਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਧੀਆ ਵੀਰ ਜੀ।
ਤੇ ਫੋੜਾਂ ਦਾ ਕੰਮ ਜ਼ਿਆਦਾ ਹੈ ਨਾ ਬਾਈ, ਮੋਡੀਫਿਕੇਸ਼ਨ ਕਰਦੇ ਹਾਂ।
ਹਾਂਜੀ ਵੀਰੇ, ਆਪਣਾ ਮੇਨ ਫੋਰਡਾਂ ਦੇ। ਹਾਂਜੀ ਵੀਰੇ, ਮੋਡੀਫਾਈ ਕਰਦੇ ਆ ਆਪਾਂ ਫੋਰਡ।
ਆਹ ਸੈਂਪਲ ਦੇ ਤੌਰ ਤੇ ਡੈਮੋ ਖੜੀ ਹੈ, ਦਿਖਾ ਦੇ ਬੱਬੂ।
ਹਾਂਜੀ ਵੀਰੇ, ਸਭ ਤੋਂ ਪਹਿਲਾਂ ਲਾਸਟ ਵਾਲਾ ਮਾਡਲ ਇਹ ਹੈ ਜੀ।
ਠੀਕ ਹੈ ਜੀ, ਇੱਥੋਂ ਸਟਾਰਟਿੰਗ ਹੋ ਜਾਂਦੀ।
ਇੱਥੋਂ ਸਟਾਰਟਿੰਗ ਹੋ ਜਾਂਦੀ ਹੈ, ਜਿੱਦਾਂ ਦਾ ਮਰਜ਼ੀ ਮੋਡੀਫਾਈ ਕਰਵਾ ਸਕਦੇ ਆ ਆਪਣੇ ਕੋਲੋਂ।
ਠੀਕ ਹੈ ਜੀ।
ਹਾਂਜੀ ਵੀਰੇ,
ਤੇ ਵੈਸੇ ਆਪਾਂ ਟਰੈਕਟਰ ਮੰਡੀ 'ਚ ਕਿੰਨੇ ਲੈ ਕੇ ਆਏ ਜੀ?
ਆਹ ਟਰੈਕਟਰ ਮੰਡੀ ਤੇ 6 ਲੈ ਕੇ ਆਏ ਆ।
ਠੀਕ ਹੈ ਜੀ।
ਹਾਂਜੀ ਵੀਰੇ,
ਤੇ ਸਭ ਤੋਂ ਪਹਿਲਾਂ ਫੋਰਡ ਬਾਰੇ ਗੱਲਬਾਤ ਕਰਦੇ, ਕਿੰਨੇ ਮਾਡਲ ਹੈ ਜੀ ਇਹ?
ਇਹ 96 ਮਾਡਲ ਆ ਵੀਰੇ, ਟਾਇਰ ਵਗੈਰਾ ਬਿਲਕੁਲ ਨਵੇਂ ਆ। ਟੌਪ ਮਾਡਲ ਵਾਲੀ ਫਾਈਬਰ ਆਉਂਦੀ ਆ।
ਠੀਕ ਹੈ ਜੀ। ਹਾਂਜੀ,
2K ਦਾ ਪੇਂਟ ਹੁੰਦਾ, 5 ਸਾਲ ਦੀ ਪੇਂਟ ਦੀ ਗਾਰੰਟੀ ਹੁੰਦੀ ਆ ਆਪਣੀ।
ਪੇਂਟ ਦੀ ਗਾਰੰਟੀ ਹੈ ਬਈ 5 ਸਾਲ ਦੀ, ਪੂਰੀ ਸਾਈਨਿੰਗ ਮਾਰੂ 5 ਸਾਲ।
ਹਾਂਜੀ ਹਾਂਜੀ ਵੀਰੇ, ਪੂਰੀ ਪੂਰੀ ਫੁੱਲ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਜੇ ਆਪਾਂ ਮੋਡੀਫਾਈ ਕਰਾਉਣਾ, ਕਿੰਨੇ ਕੁ ਮਾਡਲ ਤੋਂ ਸਟਾਰਟ ਕਰਦੇ ਹੋ ਜੀ?
ਮੋਡੀਫਾਈ ਤਾਂ ਜਿੱਦਾਂ ਮਤਲਬ ਆਪ ਦਾ ਕਰਾਉਣਾ, ਵੈਸੇ ਤਾਂ ਆਪਾਂ 90 ਤੋਂ ਪਲੱਸ ਵਾਲੀ ਕਰਦੇ ਆ ਵੀਰੇ, 90 ਮਾਡਲ ਤੋਂ ਤਾਂ ਵਾਲੀ ਕਰਦੇ ਆ ਆਪ ਤਾਂ।
90 ਤੋਂ। ਠੀਕ ਹੈ ਜੀ,
ਜੇ ਕਿਸੇ ਨੇ ਆਪ ਦਾ ਘਰ ਵਾਲਾ ਕਰਾਉਣਾ ਮੋਡੀਫਾਈ, ਉਹ ਜਿੱਦਾਂ ਦਾ ਮਰਜ਼ੀ ਹੋਵੇ ਉਹ ਕਰ।
ਠੀਕ ਹੈ ਜੀ। ਪਾਵਰ ਵੀ ਕਰ ਦਿੰਦੇ ਹੋ?
ਹਾਂ ਹਾਂ ਵੀਰੇ, ਪਾਵਰ ਵੀ ਸਾਰਾ ਕੁਝ।
ਤੇ ਜੇ ਆਪਾਂ ਟਰੈਕਟਰ ਦੀ ਗੱਲਬਾਤ ਕਰੀਏ, ਪੰਜਾਬ ਨੰਬਰ ਹੈ ਜੀ, ਟਾਇਰ ਨਵੇਂ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ, ਟਾਇਰ ਨਵਾਂ। ਹਾਂਜੀ ਵੀਰੇ, ਮਾਡਲ 96 ਆ ਵੀਰੇ।
ਇਹ ਮਾਡਲ ਕਿੰਨੇ ਆ ਜੀ? 96 ਮਾਡਲ ਆ। ਇੰਜਨ ਉਂਜਨ ਵੀ ਬਈ ਨਿੱਕੇ ਕਰਦੇ ਹੋ?
ਇੰਜਨ ਗੇਅਰ ਫੁੱਲ ਓਕੇ ਕਰਕੇ ਦੇਈਦਾ ਵੀਰੇ।
ਠੀਕ ਹੈ ਜੀ। ਐ ਨਹੀਂ ਹੈਗਾ ਵੀ ਇਕੱਲਾ ਦੇਖਣ ਦੇਖਣ ਵਾਲਾ।
ਹਾਂਜੀ, ਨਹੀਂ ਨਹੀਂ ਨਹੀਂ, ਵਾਹ ਕੇ ਚੈੱਕ ਕਰ ਸਕਦੇ ਆ ਵੀਰੇ, ਮਿਸਤਰੀ ਬੰਦਾ ਲਿਆ ਸਕਦੇ ਆ। ਇਸ ਤੋਂ ਉੱਤੇ ਤਾਂ ਆਪਾਂ ਕੁਛ ਕਹਿ ਵੀ ਨਹੀਂ ਸਕਦੇ ਹਨਾ।
ਹਾਂਜੀ, ਠੀਕ ਹੈ। ਸਰਵਿਸ ਸਰਵਿਸ ਵੀ ਹੋ ਜਾਂਦੀ ਆ, ਸਾਰਾ ਕੰਮ ਕਰਕੇ ਦਿੰਦੇ।
ਹਾਂਜੀ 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 ਹਾਂਜੀ, ਬਿਲਕੁਲ ਓਕੇ ਹੋਊਗਾ ਵੀਰੇ।
ਤੇ ਇਹਦੀ ਡਿਮਾਂਡ ਕਿੰਨੀ ਕਰਦੇ ਜੀ?
ਇਹਦੀ ਡਿਮਾਂਡ 2,10,000 ਰੁਪਏ ਡਿਮਾਂਡ ਆ ਵੀਰੇ। ਮੌਕੇ ਤੇ ਜਿਹੜਾ ਬੰਦਾ ਵੀਡੀਓ ਨੂੰ ਸ਼ੇਅਰ ਕਰਕੇ ਆਊ ਤੇ ਉਹਦਾ ਮਾਨਤਾਨ ਕੀਤਾ ਜਾਊਗਾ।
ਹਾਂਜੀ, ਇਹਦਾ ਯੈਸ ਨੋ ਦੱਸ ਦੇ ਬਈ ਨਿੱਕੇ ਵੀਰ।
ਯੈਸ ਨੋ 2 ਲੱਖ ਰੁਪਏ ਦੀ ਨਾ ਹੋਊਗੀ ਜੀ।
ਠੀਕ ਹੈ ਜੀ।
ਹਾਂਜੀ ਵੀਰੇ।
ਜਿਹਨੇ 2 ਲੱਖ ਲਾਉਣਾ ਉਹ ਫੋਨ ਲਾ ਲਿਓ।
ਹਾਂਜੀ ਵੀਰੇ,
ਠੀਕ ਹੈ ਜੀ। ਸਾਹਮਣੇ ਜੇ ਗੱਲਬਾਤ ਕਰੀਏ ਤਾਂ ਸਵਰਾਜ ਆ ਗਿਆ ਬੱਬੂ, ਦਿਖਾ ਦੇ। 855 4 star, reverse PTO, top model ਵਾਲੇ ਸਾਰੇ ਫੀਚਰ ਆ, ਪਾਵਰ ਸਟੀਅਰਿੰਗ ਆ, ਡਬਲ ਪੰਪ ਆ, ਡਬਲ ਹੀ ਡਿਸਟ੍ਰੀਬਿਊਟਰ ਟਰੈਕਟਰ ਦੇ। ਇਹ ਨਾ ਛਤਰੀ ਮਿਲੂ ਕਿ ਨਾ ਨਿੱਕੇ ਵੀ?
ਦੇ ਦਾਂਗੇ, ਛਤਰੀ ਪਈ ਆ ਵੀਰੇ ਘਰ।
ਛਤਰੀ ਵੀ ਮਿਲ ਜੂ।
ਹਾਂਜੀ ਵੀਰੇ, ਟਾਇਰਾਂ ਦੇ 14 ਦੇ ਟਾਇਰ ਆ, 65 ਤੋਂ 70% ਟਾਇਰ ਹੈਗੇ ਆ।
ਟਾਇਰਾਂ ਦੀ ਜੇ ਗੱਲਬਾਤ ਕਰੀਏ, 14 ਦੇ ਟਾਇਰ ਆ ਬਾਈ ਕੋਲ। ਹਾਂਜੀ,
ਪੰਜਾਬ ਨੰਬਰ ਆ, ਨਗਦ ਕੈਸ਼ ਆ, ਫਸਟ ਓਨਰ ਆ।
ਠੀਕ ਹੈ ਜੀ। ਫਰੰਟ ਵਾਲੇ ਟਾਇਰਾਂ ਦੀ ਜੇ ਗੱਲਬਾਤ ਕਰੀਏ,
ਹਾਂਜੀ, ਫਰੰਟ ਵਾਲੇ ਟਾਇਰਾਂ ਦੀ ਕਰੀਏ 65 ਤੋਂ 70 ਪੈਸੇ ਫਰੰਟ ਵਾਲੇ ਵੀਰੇ।
ਪੰਜਾਬ ਨੰਬਰ ਆ, ਫਸਟ ਪਾਰਟੀ ਜੀ।
ਪੰਜਾਬ। ਹਾਂਜੀ ਵੀਰੇ, ਫਸਟ ਪਾਰਟੀ ਆ, ਨਗਦ ਕੈਸ਼ ਆ।
ਠੀਕ ਹੈ ਜੀ। 12 ਦਾ ਮਾਡਲ ਆ ਗਿਆ ਜੀ।
ਹਾਂਜੀ, 12 ਮਾਡਲ ਆ, ਡਿਮਾਂਡ 4.25 ਲੱਖ ਰੁਪਈਆ ਡਿਮਾਂਡ ਆ ਜੀ।
ਤੇ ਜੇ ਡਿਮਾਂਡ 4.25, ਕਿੰਨੇ ਕੁ ਦਾ ਕਰੋਗੇ ਜੀ?
4 ਲੱਖ ਦਾ ਦੇ ਦਾਂਗੇ ਜੀ।
4 ਲੱਖ ਦਾ ਬਈ ਸਵਰਾਜ 855 ਮਿਲ ਜੂ। ਜੇ ਰੰਗ ਪੇਂਟ ਦੀ ਗੱਲਬਾਤ ਕਰੀਏ ਜੀ?
ਹਾਂਜੀ।
ਰੰਗ ਪੇਂਟ ਜੀ।
ਰੰਗ ਪੇਂਟ ਸਾਰਾ ਓਰੀਜਨਲ ਆ ਵੀਰੇ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ।
ਠੀਕ ਹੈ ਜੀ, ਠੀਕ ਹੈ, ਪੂਰਾ ਓਰੀਜਨਲ ਆ ਰੰਗ ਪੇਂਟ।
ਹਾਂਜੀ।
ਤੇ ਸਾਹਮਣੇ ਗੱਲਬਾਤ ਕਰਦੇ ਹਾਂ ਜੀ ਮਹਿੰਦਰਾ ਦੀ, ਉਹ ਆ ਗਿਆ ਜੀ 265 DI, ਭੂਮੀ ਪੁੱਤਰ ਵਾਲਾ ਟਰੈਕਟਰ ਆ ਗਿਆ ਜੀ। ਇਹ ਬਿਲਕੁਲ ਨਵਾਂ ਟਰੈਕਟਰ ਆ, ਗਿਣਤੀ ਦੇ ਘੰਟੇ ਚੱਲਿਆ ਹੋਇਆ।
ਇਹ ਤਾਂ ਇਹ ਗਿਣਤੀ ਦੇ ਘੰਟੇ ਚੱਲਿਆ ਹੋਇਆ, 1000 ਘੰਟਾ ਚੱਲਿਆ ਹੋਇਆ ਜੀ।
ਸਾਹਿਬ 1000 ਤਾਂ ਘੰਟੇ ਚੱਲਿਆ ਬਈ। ਮਾਡਲ ਵੀ ਦੱਸਦੇ, ਹੈਰਾਨ ਹੋ ਜਾਣਗੇ ਲੋਕ।
ਮਾਡਲ 2018 ਮਾਡਲ ਆ ਜੀ।
18 ਮਾਡਲ ਆ ਬਈ, ਬਹੁਤ ਘੱਟ ਟਰੈਕਟਰ ਚੱਲਿਆ ਹੋਇਆ,
ਬਹੁਤ ਜ਼ਿਆਦੇ ਆਮ ਮਗਰਾੜ ਵਗੈਰਾ ਗਲ ਜਾਂਦੇ ਆ, ਕਿਤੇ ਵੀ ਭੋਰਾ ਵੀ ਜੰਗਾਲ ਨੂੰ ਤਾਂ ਉਹ ਨਹੀਂ ਲੱਗੀ ਹੋਈ,
ਹਜੇ ਤੱਕ ਜੰਗਾਲ ਆਉਣ ਵੀ ਨਹੀਂ ਲੱਗੀ।
ਉਹ ਵੀ ਨੇੜੇ ਨਹੀਂ ਆਈ।
ਸਟਿੱਕਰ ਵੀ ਸਾਰੇ ਨਾਲ ਦੇ ਓਕੇ ਟੈਸਟਡ ਵਾਲੇ ਸਟਿੱਕਰ ਵੀ ਲੱਗੇ ਪਏ ਆ।
ਸਾਰਾ ਕੁਝ ਓਕੇ ਓਕੇ ਆ ਵੀਰੇ। ਹਾਂਜੀ ਵੀਰੇ।
ਭੂਮੀ ਪੁੱਤਰ ਸੀਰੀਜ਼ ਆ ਗਈ ਜੀ 265 DI ਤੇ 1000 ਘੰਟੇ ਚੱਲਿਆ ਬਈ।
1000 ਘੰਟਾ ਚੱਲਿਆ ਜੀ।
ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ, ਨਾਲ ਦੇ ਟਾਇਰਾਂ ਕਿੰਨੇ ਕੁ ਪੈਸੇ ਪਏ ਜੀ?
ਨਾਲ ਦੇ ਨਾਲ ਦੇ ਟਾਇਰ ਹੋਏ, ਮੰਨ ਲਾ ਵੀ 85 ਪੈਸੇ ਹੋਣਗੇ ਵੀਰੇ
85 ਪੈਸੇ ਟਾਇਰਾਂ ਦੀ ਕੰਡੀਸ਼ਨ ਆ ਤੇ 12 ਦੇ ਟਾਇਰਾਂ ਚ ਆਉਂਦਾ ਜੀ।
12 ਦੇ ਟਾਇਰਾਂ 'ਚ।
ਠੀਕ ਆ ਜੀ, ਫਰੰਟ ਸਾਈਡ ਤੇ ਮਡਗਾਰਡ ਵੀ ਲਾਏ ਹੋਏ ਆ ਬਈ, ਆਪ ਲਾਏ ਆ।
ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ।
ਹਾਂਜੀ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ, ਟੌਪ ਵਾਲਾ ਮਾਡਲ ਆ ਗਿਆ ਇਹ।
ਹਾਂਜੀ ਹਾਂਜੀ।
ਬੰਪਰ ਵੀ ਐ ਪੂਰਾ ਵਧੀਆ ਲੱਗਿਆ ਹੋਇਆ। ਤੇ ਡਿਮਾਂਡ ਜੀ ਇਹਦੀ ਕਿੰਨੀ ਕਰਦੇ ਆ?
ਡਿਮਾਂਡ 3,90,000 ਰੁਪਏ ਡਿਮਾਂਡ ਆ ਵੀਰੇ।
3,90,000 ਡਿਮਾਂਡ ਆ ਜੀ। ਕਿੰਨੇ ਕੁ ਦਾ ਹੋਊਗਾ ਜੀ?
ਹਾਂਜੀ, ਇਹ ਦੇ ਦਾਂਗੇ ਆਪਾਂ 3,75,000 ਦਾ ਜੀ।
375 ਦਾ ਟਰੈਕਟਰ ਤੁਹਾਨੂੰ ਮਿਲ ਜੂ ਜੀ।
ਹਾਂਜੀ,
ਸਾਹਮਣੇ ਆ ਗਿਆ ਜੀ ਸੋਨਾਲੀਕਾ DI 750 ਦਾ ਤੇ ਮਾਡਲ ਜੀ ਇਹ?
ਇਹ ਮਾਡਲ 2014 ਮਾਡਲ ਆ ਵੀਰੇ।
ਹਾਂਜੀ, 14 ਮਾਡਲ ਆ, ਇਹ ਵੀ ਟੌਪ ਵਾਲਾ ਮਾਡਲ ਆ ਗਿਆ ਜੀ।
ਇਹ ਵੀ ਪੰਜਾਬ ਨੰਬਰ ਆ ਜੀ। ਟਰੈਕਟਰ ਫੁੱਲ ਸੋਹਣਾ ਸੁਨੱਖਾ।
ਪੰਜਾਬ ਨੰਬਰ, ਮੈਟਿੰਗ ਮੂਟਿੰਗ ਪੂਰੀ ਵਧੀਆ ਕੀਤੀ ਹੈ, ਸਮਾਈ ਵਾਲਾ ਟਰੈਕਟਰ ਹੈ, ਸਾਈਡ ਗੇਅਰ ਆ, ਡਬਲ ਪੰਪ ਡਬਲ ਡਿਸਟ੍ਰੀਬਿਊਟਰ।
ਹਾਂਜੀ ਵੀਰੇ, ਪੂਰੇ। ਬਾਕੀ ਇੰਜਣ ਗੇਅਰ ਦੀ ਵੀ ਆਪਣੀ ਗਾਰੰਟੀ ਹੋਊਗੀ।
ਹਾਂਜੀ, ਡਬਲ ਹੀ pump, double distributor, power steering, Punjab number, PB 31 Mansa ਦਾ ਨੰਬਰ।
ਹਾਂਜੀ ਵੀਰੇ। ਆਰਸੀ ਚਿੱਪ ਵਾਲੀ ਇਹਦੀ, ਚਿੱਪ ਵਾਲੀ ਆਰਸੀ ਆ।
ਠੀਕ ਹੈ ਜੀ, ਚੱਪ ਵਾਲੀ ਆ।
ਟਾਇਰ ਆ 75 ਤੋਂ 80% ਟਾਇਰ ਹੈਗੇ ਜੀ।
ਹਾਂਜੀ, 14 ਦੇ ਟਾਇਰਾਂ 'ਚ ਜੀ, 75 80।
ਹਾਂਜੀ, 14 ਦੇ ਕੰਪਨੀ ਦੇ ਟਾਇਰ ਆ, ਕੋਈ ਦੇਸੀ ਨਹੀਂ, ਰਬੜ ਨਹੀਂ ਗੀ।
ਠੀਕ ਹੈ ਜੀ,
ਮਗਰਲੇ ਅਪੋਲੋ ਕੰਪਨੀ ਦੇ, ਅਗਲੇ ਗੁੱਡੀਅਰ ਦੇ।
ਠੀਕ ਹੈ ਜੀ, ਵਧੀਆ।
ਮੇਨ ਸਭ ਤੋਂ ਪੈਸੇ ਖਿੱਚਦੇ ਹੁੰਦੇ ਆ ਟਾਇਰ।
ਹਾਂਜੀ, ਟੌਪ ਵਾਲਾ ਮਾਡਲ ਆ।
ਟਾਇਰ ਫੁੱਲ ਵਧੀਆ ਵੀਰੇ।
ਰੰਗ ਪੇਂਟ ਜੀ?
ਹਾਂਜੀ, ਰੰਗ ਪੇਂਟ ਦਾ ਸੋਹਣਾ ਵੀਰੇ, ਰੀਜਨਲ ਵਾਲਾ।
ਰੰਗ ਹੋਇਆ ਨਹੀਂ ਰੰਗ ਯਾਰ।
ਨਹੀਂ ਵੀਰੇ, ਹਾਂਜੀ, ਨਹੀਂ ਨਹੀਂ ਵੀਰੇ, ਨਹੀਂ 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 ਵੀਰੇ ਰੀਜਨਲ।
ਨਹੀਂ ਜੀ। ਇਹ 14 ਮਾਡਲ ਹੈ, ਡਿਮਾਂਡ ਜੀ? ਡਿਮਾਂਡ ਕਿੰਨੀ ਹੈ ਜੀ?
ਡਿਮਾਂਡ 3,95,000 ਰੁਪਈਆ ਜੀ।
395 ਦਾ ਡਿਮਾਂਡ ਹੈ ਜੀ।
ਹਾਂਜੀ,
ਕਿੰਨੇ ਕੁ ਦਾ ਹੋਊ ਇਹ ਬਈ?
ਇਹ ਦੇ ਦਾਂਗੇ ਆਪਾਂ ਵੀਰੇ 3,70,000 ਦਾ ਨੈਟ।
3,70,000 ਦਾ ਟਰੈਕਟਰ ਮਿਲ ਜੂ।
ਹਾਂਜੀ,
ਸਾਹਮਣੇ ਆ ਗਿਆ ਜੀ ਮਹਿੰਦਰਾ, ਇਹ ਆ ਗਿਆ ਜੀ 265 DI, TU ਚ ਆ ਗਿਆ ਇਹ, TU series, Punjab number.
TU ਦੇ ਵਿੱਚ
ਜੇ ਟਰੈਕਟਰ ਦੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰਾਂ ਦੀ ਗੱਲਬਾਤ ਕਰੀਏ ਜੀ, 75 ਤੋਂ 80% ਟਾਇਰ ਆ।
ਹਾਂਜੀ, ਬਾਈਕ ਵਾਲੇ।
ਪੰਜਾਬ ਨੰਬਰ ਆ, JK ਕੰਪਨੀ ਦੇ ਟਾਇਰ ਆ।
ਹਾਂਜੀ, ਠੀਕ ਆ ਜੀ। ਪੰਜਾਬ
ਮੂਹਰਲੇ ਗੁੱਡੀਆ ਦੇ ਫਰੰਟ ਟਾਇਰ ਹੈਗੇ ਆ ਅੱਧੇ।
ਅੱਧੇ ਕੁ ਹੈਗੇ ਆ, 45 50 ਪੈਸੇ ਦੇ ਲਗਭਗ।
ਹਾਂਜੀ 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 ਹਾਂਜੀ, ਪੰਜਾਬ ਨੰਬਰ।
ਬੰਪਰ ਬਈ ਇਹ ਟਰੈਕਟਰ ਊਂ ਤਾਂ ਮੋਗੇ ਮੰਡੀ ਦੀ ਸ਼ਾਨ ਆ, ਪਰ ਬੰਪਰ ਇਹਨਾਂ ਦੇ ਹੈਵੀ ਲੱਗੇ ਹੁੰਦੇ ਨਾ ਸਾਰੇ।
ਸਹੀ ਵੀ ਲੱਗੇ ਹੁੰਦੇ ਆ, ਸੋਹਣੇ ਲੱਗਦੇ ਜੀ ਟੂਲ ਵਾਲੇ ਬੰਪਰ, ਸਾਡੇ ਇੱਧਰ ਟੂਲ ਵਾਲੇ ਚੱਲਦੇ ਆ।
ਟੂਲ ਵਾਲੀ ਚੱਲਦੇ ਆ ਜੀ ਟਰੈਕਟਰ ਵੀ ਇੱਧਰਲੀ ਮੰਡੀ 'ਚ ਜ਼ਿਆਦਾ ਚੱਲਦੇ ਆ ਨਾ ਵੀ ਇਹ।
ਹਾਂਜੀ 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 ਵੀਰੇ।
ਕੀ ਚੱਕਰ ਹੈ, ਵਿਕਦੇ ਵਾਲੇ ਆ,
ਇੱਧਰ ਵਿਕਦੇ ਵੀ ਠੀਕ ਆ ਚਲੋ, ਤੇ ਤੇਲ ਖਰਚਾ ਹੈ ਨਹੀਂ, ਵੱਡੇ ਟਰੈਕਟਰ ਨਾਲ ਛੋਟੇ ਟਰੈਕਟਰ ਰੱਖਦੇ ਹੀ ਰੱਖਦੇ ਆ ਸਾਡੇ।
ਤੇਲ ਖਰਚੇ ਵੀ ਠੀਕ ਆ, ਪਰ ਇਹ ਮੋਗੇ ਵਾਲੀ ਮੰਡੀ 'ਚ ਜ਼ਿਆਦਾ ਮਿਲਦੇ ਆਪਾਂ ਨੂੰ।
ਹਾਂਜੀ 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 ਵੀਰੇ।
ਤੇ ਮਾਡਲ ਜੀ ਇਹ,
ਮਾਡਲ 98 ਆ, ਰੇਟ ਇਹਦੇ 1,65,000 ਰੁਪਏ ਜੀ।
ਡਿਮਾਂਡ ਜੀ 1,65,000 ਡਿਮਾਂਡ ਆ। ਕਿੰਨੇ ਕੁ ਦਾ ਹੋ ਜੂ ਇਹ?
ਇਹ ਦੇ ਦਾਂਗੇ ਵੀਰੇ ਆਪਾਂ 1.5 ਲੱਖ ਰੁਪਏ ਦਾ ਵੀਰੇ।
1.5 ਲੱਖ ਦਾ ਟਰੈਕਟਰ ਮਿਲ ਜੂ।
35।
735 ਸਵਰਾਜ 735 ਆ ਗਿਆ ਜੀ, single star, Punjab number PB 65 Mohali ਦਾ ਨੰਬਰ ਆ ਜੀ।
Mohali ਵੀਰੇ।
ਇਹ ਟਾਇਰਾਂ ਦੀ ਗੱਲਬਾਤ ਕਰੀਏ ਜੀ,
ਟਾਇਰ ਹੈਗੇ ਆ ਵੀਰੇ 85 ਤੋਂ 90%।
85 90 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਫਰੰਟ ਵਾਲੀ ਜੀ ਬਾਹਰ ਪੰਪ ਆ, ਪੰਜਾਬ ਨੰਬਰ ਆ।
ਬਾਹਰ ਪੰਪ ਆ, ਪੰਜਾਬ ਨੰਬਰ ਆ। ਬਾਕੀ ਸਾਰਾ ਜਿੰਨਾ ਵੀ ਜੈਨੂਅਨ ਰੀਜਨਲ ਆ, ਸੋਹਣਾ ਟਰੈਕਟਰ ਆ ਵੀਰੇ, ਸੁੱਕਾ ਸੁੱਕਾ।
ਠੀਕ ਹੈ ਜੀ।
ਹਾਂਜੀ,
ਰੰਗ ਪੇਂਟ ਜੀ, ਰੰਗ ਪੇਂਟ ਦਾ ਵੀ ਓਰੀਜਨਲ ਹੈ ਜੀ।
ਰੀਜਨਲ ਆ ਵੀਰੇ ਸਾਰਾ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਮਾਡਲ ਜੀ ਇਹ
ਮਾਡਲ 2004 ਆ,
4 ਮਾਡਲ ਆ। ਡਿਮਾਂਡ ਜੀ
ਡਿਮਾਂਡ 2,22,000 ਰੁਪਏ ਡਿਮਾਂਡ ਆ ਵੀਰੇ।
2,22,000 ਦਾ ਡਿਮਾਂਡ ਆ ਜੀ। ਕਿੰਨੇ ਕੁ ਦਾ ਹੋਊ ਬਈ ਇਹ?
ਇਹ 2 ਲੱਖ ਰੁਪਏ ਦਾ ਛੱਡ ਦਾਂਗੇ।
ਪੂਰੇ ਦੋ ਦਾ ਜੀ?
ਹਾਂਜੀ।
ਪੂਰੇ 2 ਲੱਖ ਦਾ ਬਈ ਸਵਰਾਜ 35 ਲੈ ਜਾਓ ਤੁਸੀਂ। ਤੇ ਬਾਕੀ ਆਪਣਾ ਪਿੰਡ ਕਿਹੜਾ ਜੀ, ਐਡਰੈਸ?
ਰੋਡੇ ਪਿੰਡ ਆ ਵੀਰੇ, ਜ਼ਿਲ੍ਹਾ ਮੋਗਾ, ਬਾਘੇ ਪੁਰਾਣੇ ਦੇ ਨਜ਼ਦੀਕ ਆ ਬਿਲਕੁਲ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਜੱਦੀ ਪਿੰਡ ਆ।
ਹਾਂਜੀ। ਤੇ ਮੰਡੀ ਤੋਂ ਬਿਨਾਂ ਟਰੈਕਟਰ ਪਿੰਡ ਹੀ ਹੁੰਦੇ ਜੀ।
ਘਰ ਹੁੰਦੇ ਆ, ਘਰ ਹੁੰਦੇ ਆ, ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਆ ਘਰੋਂ। ਹਾਂਜੀ,
ਤੇ ਫੋੜ ਕੇ ਕਿਸੇ ਵੀਰ ਭਰਾ ਨੇ ਆਪ ਦਾ ਟਰੈਕਟਰ ਲੈ ਕੇ ਮੋਡੀਫਾਈ ਕਰਾਉਣਾ ਉਹ ਵੀ ਕਰ ਸਕਦੇ।
ਉਹ ਵੀ ਕਰ ਦਈਦਾ ਵੀਰੇ। ਹਾਂਜੀ ਬਾਈ।
ਠੀਕ ਹੈ ਜੀ। ਤੇ ਕੰਟੈਕਟ ਨੰਬਰ ਜੀ ਆਪਣਾ?
99147 55467।
ਠੀਕ ਹੈ ਜੀ। ਪੁਰਾਣਾ ਟਰੈਕਟਰ ਵੀ ਕੱਟ ਲਓਗੇ ਜੀ?
ਹਾਂਜੀ ਹਾਂਜੀ ਵੀਰੇ, 99147 55467 ਕਨੈਕਟ ਨੰਬਰ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ।
ਧੰਨਵਾਦ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ।